ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਦੇ ਸਮੇਂ ਸੇਵਾ ਨਿਭਾਉਣ ਤੋਂ ਬਾਅਦ ਇਹ ਪਾਠੀ ਸਿੰਘ ਜਦੋਂ ਘਰ ਨੂੰ ਵਾਪਸ ਪਰਤ ਰਹੇ ਸਨ ਤਾਂ ਰਾਹ ਦੇ ਵਿੱਚ ਹੀ ਕਿਸੇ ਦੇ ਵੱਲੋਂ ਪਹਿਲਾਂ ਹੀ ਘਾਤ ਲਗਾ ਕੇ ਬੈਠਿਆ ਗਿਆ ਸੀ ਅਤੇ ਸਾਈਕਲ ਤੇ ਆਉਂਦੇ ਇਸ ਪਾਠੀ ਸਿੰਘ ਨੂੰ ਪਿਤਾ ਸਮੇਤ ਘੇਰਾ ਪਾ ਲਿਆ ਗਿਆ। ਇਸ ਮਗਰੋਂ ਇਸ ਪਾਠੀ ਸਿੰਘ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਖਤਮ ਕਰਨ ਦਾ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ। ਪਤਾ ਲੱਗਿਆ ਕਿ ਇਹਨਾਂ ਦਾ ਵਿਆਹ ਹਲੇ ਕਰੀਬ ਸਾਲ ਕੁ ਪਹਿਲਾਂ ਹੀ ਹੋਇਆ ਸੀ ਅਤੇ ਘਰ ਦੇ ਵਿੱਚ 3 ਕੁ ਮਹੀਨੇ ਦਾ ਜਵਾਕ ਵੀ ਹੈ। ਇਹ ਸਾਰਾ ਪਰਿਵਾਰ ਇਨਸਾਫ਼ ਦੀ ਗੁਹਾਰ ਲਗਾ ਰਿਹਾ ਹੈ ਅਤੇ ਇਸ ਮੌਕੇ ਤੇ ਪਿਤਾ ਦੇ ਵੱਲੋਂ ਇਹੀ ਕਿਹਾ ਗਿਆ ਕਿ ਮੇਰੇ ਕੋਲ ਬੋਲਣ ਲਈ ਸ਼ਬਦ ਤੱਕ ਨਹੀਂ, ਮੈਂ ਇੰਨੀ ਵੀ ਹੋਸ਼ ਦੇ ਵਿੱਚ ਨਹੀਂ ਹਾਂ ਕਿ ਕੁਝ ਪਾਸੇ ਇੱਕ ਵਿਅਕਤੀ ਤੇ, ਜਿਸ ਦਾ ਨਾਮ ਸਾਹਿਬ ਸਿੰਘ ਹੈ, ਉਸ ਦੇ ਉੱਪਰ ਇਹ ਦੋਸ਼ ਲੱਗ ਰਹੇ ਨੇ। ਉਸ ਤੇ ਸ਼ੱਕ ਕੀਤਾ ਜਾ ਰਿਹਾ ਹੈ ਕਿ ਉਸ ਨੇ ਹੀ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਇਹ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਬੀਤੇ ਦਿਨੀਂ ਜਦੋਂ ਇਹ ਪਾਠੀ ਸਿੰਘ ਸੇਵਾ ਨਿਭਾ ਕੇ ਵਾਪਸ ਘਰ ਨੂੰ ਪਰਤ ਰਿਹਾ ਸੀ ਤਾਂ ਉਸ ਸਮੇਂ ਇੱਕ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਾਠੀ ਸਿੰਘ ਨੂੰ ਬੇਰਹਿਮੀ ਦੇ ਨਾਲ ਰਾਹ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਗੁਰੂ ਘਰ ਪਾਠ ਕਰਕੇ ਘਰ ਪਰਤ ਰਿਹਾ ਸੀ ਕਿ ਉਸ ਦੌਰਾਨ ਹੀ ਇੱਕ ਅਣਪਛਾਤੇ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਾਨ ਲਈ ਗਈ ਹੈ। ਮੌਕੇ ਤੇ ਪਹੁੰਚ ਕੇ ਜਿੱਥੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ, ਉੱਥੇ ਹੀ ਇਹ ਪਤਾ ਲੱਗਿਆ, ਰਾਹਗੀਰ ਦੱਸਦੇ ਨੇ ਕਿ ਜਿੱਥੋਂ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਹੈ, ਉੱਥੇ ਕੋਈ ਮਿਰਚਾਂ ਦਾ ਲਿਫਾਫਾ ਵੀ ਪਿਆ ਹੈ। ਪਾਠੀ ਸਿੰਘ ਦੇਰ ਰਾਤ ਗੁਰੂ ਘਰੋਂ ਪਾਠ ਕਰਕੇ ਆਪਣੇ ਪਿਤਾ ਦੇ ਨਾਲ ਸਾਈਕਲ ਤੇ ਘਰ ਪਰਤ ਰਿਹਾ ਸੀ। ਇਸ ਦੌਰਾਨ ਹੀ ਪਿੰਡ ਦੇ ਮੱਧ ਦੇ ਨੇੜੇ ਪਹੁੰਚ ਕੇ ਕੁਝ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਉੱਪਰ ਹਮਲਾ ਕਰ ਦਿੱਤਾ ਗਿਆ। ਨੌਜਵਾਨ ਪਾਠੀ ਸਿੰਘ ਰਮਨਦੀਪ ਸਿੰਘ ਦੀ ਇਸ ਦੇ ਵਿੱਚ ਜਾਨ ਗਈ ਹੈ। ਇੱਕ ਸਾਲ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਅਤੇ ਘਰ ਦੇ ਵਿੱਚ ਮਾਸੂਮ ਜਵਾਕ ਸੀ। ਇਸ ਦੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਪਿੰਡ ਮੱਧ ਦੇ ਨੇੜੇ ਇੱਕ ਨੌਜਵਾਨ ਪਾਠੀ ਸਿੰਘ ਦੀ ਜਾਨ ਲਈ ਗਈ। ਸੂਚਨਾ ਮਿਲਣ ਮਗਰੋਂ ਉਹ ਮੌਕੇ ਤੇ ਪਹੁੰਚੇ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਦੋਸ਼ੀ ਹੋਵੇਗਾ, ਉਸ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਪੱਕੇ ਸੀ। ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ। ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਧ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦੀ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਕੀ ਨਾਂ ਸੀ ਜੀ ਇਹਨਾਂ ਦਾ?
ਨਾਂ ਦਾ ਜੀ ਰਮਨਦੀਪ ਸਿੰਘ ਸੀ, ਰਮਨਦੀਪ ਸਿੰਘ ਸੀ, ਸਨ ਆਫ ਸਰਦਾਰ ਦਿਲਬਾਗ ਸਿੰਘ।
ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਮਹਾਰਾਜ ਹੋਊਗੀ ਤੇ 28 ਕੁ ਸਾਲ ਹੋਊਗੀ ਜੀ।
27, 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ 3 ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ।
ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ?
ਨਹੀਂ ਜੀ।
ਕਤਲ ਦਾ ਕਾਰਨ?
ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ
ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਹਾਂਜੀ, ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ। ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲੇੋਂ ਮਹਾਰਾਜ ਕਿਰਚ ਨਿਕਲੀ ਆ। ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ। ਹੋਰ ਤੇ ਮਹਾਰਾਜ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਹਾਰਾਜ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਹਾਰਾਜ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਹੋਈ, ਉਹ ਆਪਣਾ ਕੀ ਲੱਗਦੇ ਸੀ?
ਉਹ ਮੇਰਾ ਬੇਟਾ ਵਾ ਜੀ।
ਠੀਕ ਹੈ ਜੀ। ਤੇ ਕੀ ਗੱਲ ਹੋਈ, ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਮੈਂ ਨਾਲ ਹੀ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ ਮੈਨੂੰ ਹੋਰ ਤਰ੍ਹਾਂ
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਠੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
1 ਸਾਲ ਤੇ 1 ਮਹੀਨਾ ਹੋ ਗਿਆ ਜੀ।
ਇਹ ਜੀ ਸਾਨੂੰ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ, ਤੇ ਉਸ ਨੂੰ ਮੱਧ ਪਿੰਡ ਦੇ, ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ।
ਕਤਲ ਦਾ ਕਾਰਨ ਪਤਾ ਲੱਗਾ ਜੀ?
ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ, ਤੇ ਰਸਤੇ ਦੇ ਵਿੱਚ ਉਸ ਨੇ ਇਹਦੇ ਦਾਤਰ ਮਾਰਿਆ।
ਸਾਹਿਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤੁਹਾਡੇ ਅਨੁਸਾਰ, ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਜੀ ਵਾਸੀ ਪਿੰਡ ਮੱਧ, ਥਾਣਾ ਬਿਆਸ ਦੇ ਰਹਿਣ ਵਾਲੇ ਨੇ।
ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ?
ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤੇ ਉਹਦੇ ਮੁਤਾਬਕ ਹੁਣ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਵੇਗਾ।
ਜਿਹੜੇ ਸਾਹਿਬ ਸਿੰਘ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈਗਾ?
ਨਹੀਂ ਜੀ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਸੰਬੰਧ ਕੋਈ ਮਾਮਲਾ ਦਰਜ ਕੀਤਾ ਹੋਇਆ ਜੀ?
ਜਿਹੜਾ ਕਤਲ ਹੋਇਆ, ਇਹਦੇ ਸੰਬੰਧ ਵਿੱਚ ਉਹਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ।
ਕਥਿਤ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਵਿੱਚ ਹੈ ਇਸ ਟਾਈਮ?
ਉਹਦੇ ਸੰਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨੁਮਾਈ ਹੇਠ ਰੇਡ ਕਰ ਰਹੇ ਆ ਤੇ ਦੋਸ਼ੀ ਨੂੰ ਜਲਦੀ ਜਲਦੀ ਫੜ ਲਿਆ ਜਾਏ।
ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਸੀ ਕਿ ਲਾਲ ਮਿਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ, ਉਹਦੇ ਲਾਗੇ ਕੋਈ ਲਿਫਾਫਾ ਲੱਭਾ ਹੈ, ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਦਾ ਕਤਲ।
ਨਹੀਂ ਜੀ, ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ, ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ। ਕੋਈ ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਅੱਖ ਬਾਹਰ ਆਈ ਕੋਈ?